Bim Armi ਜ਼ਿਲ੍ਹਾ Patiala ਵੱਲੋਂ ਕੱਢੀ ਗਈ ਸੰਵਿਧਾਨ ਬਚਾਓ ਯਾਤਰਾ। ਬਾਬਾ ਭੀਮ ਰਾਓ ਅੰਬੇਦਕਰ ਵੱਲੋਂ ਰਚਿਤ ਸੰਵਿਧਾਨ ਨੂੰ ਬਚਾਉਣ ਵਾਸਤੇ ਸੰਵਿਧਾਨ ਬਚਾਓ ਯਾਤਰਾ ਦਾ ਆਯੋਜਨ ਰਾਜਪੁਰਾ ਵਿੱਚ Bhim Armi ਦੇ ਜ਼ਿਲ੍ਹਾ ਪ੍ਰਧਾਨ ਰਜਿੰਦਰ ਵਾਲਮੀਕ ਦੀ ਅਗਵਾਈ ਵਿੱਚ ਸੰਵਿਧਾਨ ਬਚਾਓ ਯਾਤਰਾ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਤਿਲਕ ਰਾਜ ਖੇਲਨ ਅਤੇ ਜਸਵਿੰਦਰ ਸਿੰਘ ਬਖਸ਼ੀਵਾਲਾ, ਹਲਕਾ ਇੰਚਾਰਜ ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਮੁੱਖ ਮਹਿਮਾਨ ਵਜੋਂ ਉਪਸਥਿਤ ਹੋਏ। ਇਸ ਸੰਵਿਧਾਨ ਬਚਾਓ ਯਾਤਰਾ ਵਿੱਚ ਬਾਬਾ ਭੀਮ ਰਾਓ ਅੰਬੇਦਕਰ ਸੰਗਠਨ ਦੇ ਵੱਖ-ਵੱਖ ਅਹੁਦੇਦਾਰਾਂ ਅਤੇ ਸੰਵਿਧਾਨ ਬਚਾਓ ਯਾਤਰਾ ਦੇ ਮੈਂਬਰਾਂ ਨੇ ਸ਼ਿਰਕਤ ਕੀਤੀ। ਰਾਜਪੁਰਾ ਤੋਂ ਦੀਪਕ ਕੁਮਾਰ ਦੀ ਵਿਸ਼ੇਸ਼ ਖਬਰ।
बाबा साहब के इंसाफ से, भारत देश में रहना है, भारत देश में रहना है, संविधान बदलने की बात करें। जय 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 भीम। बाबा साहब के इंसाफ से।
जब तक सूरज चांद रहेगा, जब तक सूरज चांद रहेगा, जब तक सूरज चांद रहेगा।
ਰਜਿੰਦਰ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀ ਤੁਹਾਡੇ ਵੱਲੋਂ ਇੱਕ ਯਾਤਰਾ ਕੱਢੀ ਗਈ ਹੈ?
ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਤੇ ਸਾਰਿਆਂ ਨੂੰ ਹੀ ਬਾਬਾ ਸਾਹਿਬ ਅੰਬੇਡਕਰ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਅੱਜ ਦੀ ਇਸ ਯਾਤਰਾ ਦਾ ਸਾਡਾ ਸੰਦੇਸ਼ ਸੀ ਭਾਈਚਾਰਕ ਸਾਂਝ ਦਾ, ਜਿਸ ਦੇ ਅੰਦਰ ਸਾਡੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਸ਼ਿਰਕਤ ਕੀਤੀ ਹੈ ਤੇ ਦੂਰੋਂ ਦੂਰੋਂ ਸ਼ਹਿਰਾਂ ਪਿੰਡਾਂ ਚੋਂ ਆਏ ਹੈ ਲੋਕ, ਉਹਨਾਂ ਨੇ ਵੀ ਨਾਲ ਸ਼ਿਰਕਤ ਕੀਤੀ ਹੈ ਤੇ ਇੱਕ ਭਾਈਚਾਰੇ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ, ਜੋ ਕਿ ਸੰਵਿਧਾਨ ਦਾ ਮੇਨ ਮੋਟਿਵ ਹੈ। ਸੰਵਿਧਾਨ ਦੇ ਅੰਦਰ ਸਮਾਨਤਾ ਤੇ ਬਰਾਬਰਤਾ ਦਾ ਅਧਿਕਾਰ ਹੈ, ਉਹੀ ਅਸੀਂ ਇਸ ਸ਼ੋਭਾ ਯਾਤਰਾ ਰਾਹੀਂ ਇੱਕ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ।
ਉਰੇ ਬਾਬਾ ਸਾਹਿਬ ਦੀ ਦੋ ਵਾਰੀ ਤੁਹਾਨੂੰ ਪਤਾ ਬੇਅਦਬੀ ਹੋ ਚੁੱਕੀ ਹੈ, ਉਹਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕੀ ਕਹਿਣਾ ਚਾਹੋਗੇ? ਤੇ ਹੁਣ ਵੀ ਕੈਮਰੇ ਇੱਥੇ ਚੱਲਦੇ ਨਹੀਂ ਹੈਗੇ, ਜਿਵੇਂ ਕਿ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਇਆ, ਜੈ ਭੀਮ ਮੰਚ ਨੇ ਵੀ ਮੁੱਦਾ ਚੁੱਕਿਆ ਸੀ ਇਹ, ਇਹਦੇ ਬਾਰੇ ਕੀ ਕਹੋਗੇ?
ਜਿਹੜੀ ਇਸ ਦੀ ਬਾਬਾ ਸਾਹਿਬ ਦੀ ਮੂਰਤੀ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਪ੍ਰਸ਼ਾਸਨ ਦੀ ਹੁੰਦੀ ਹੈ ਪੂਰੀ ਦੀ ਪੂਰੀ। ਅਸੀਂ ਵੀ ਆਪਣੇ ਵੱਲੋਂ ਸਮੇਂ-ਸਮੇਂ ਸਿਰ ਉਰੇ ਗੇੜਾ ਵੀ ਮਾਰਦੇ ਰਹਿੰਦੇ ਹਾਂ, ਸਾਫ਼ ਸਫਾਈ ਦਾ ਵੀ ਕੰਮ ਕਰਦੇ ਰਹਿੰਦੇ ਹਾਂ, ਪਰ ਲੇਕਿਨ ਜਿਹੜਾ CCTV camera ਹੁੰਦਾ, 24 ਘੰਟੇ ਦਾ ਚੌਕੀਦਾਰ ਹੁੰਦਾ ਹੈ, ਜਿਹਦੇ ਨਜ਼ਰ ਤੋਂ ਕੋਈ ਬਚ ਨਹੀਂ ਸਕਦਾ। ਤੇ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਅਗਰ ਇਹਨਾਂ ਕੈਮਰਿਆਂ ਨੂੰ ਠੀਕ ਕਰਾਇਆ ਜਾਵੇ, ਅਗਰ ਨਹੀਂ ਠੀਕ ਹੈ ਤਾਂ, ਜੇ ਠੀਕ ਹੈ ਤਾਂ ਇਹ ਸਾਨੂੰ ਚੈੱਕ ਕਰਾਏ ਜਾਣ, ਤਾਂ ਕਿ ਸਾਡੇ ਵੀ ਮਨ ਨੂੰ ਤਸੱਲੀ ਹੋਵੇ ਕਿ ਇਹ ਕੈਮਰੇ ਠੀਕ ਚੱਲ ਰਹੇ ਤੇ ਬਾਬਾ ਸਾਹਿਬ ਦੀ ਮੂਰਤੀ ਦੀ ਪੂਰੀ ਸੁਰੱਖਿਆ ਹੈ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਯਾਤਰਾ ਕੱਢੀ ਹੈ ਤੁਸੀਂ?
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੈਂ ਸਭ ਤੋਂ ਪਹਿਲਾਂ ਰਾਜਪੁਰੇ ਆਪਣੀ ਟੀਮ ਹੈ ਜਿਹੜੀ Bhim Armi ਦੀ, ਇਹਨੂੰ ਵਧਾਈ ਦਿੰਦਾ ਹੂੰ ਜਿਹਨੇ ਸਾਨੂੰ ਅੱਜ ਇੱਥੇ ਸੱਦਿਆ ਤੇ ਬਾਬਾ ਸਾਹਿਬ ਦੇ 134ਵੇਂ ਜਨਮ ਦਿਹਾੜੇ ਦੀ ਲੱਖ ਲੱਖ ਮੁਬਾਰਕਾਂ। ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹੂੰ, ਜਿਹੜੀ ਇਹ ਮਨੂਵਾਦ ਸੋਚ ਦੇ ਲੋਕ ਬੈਠੇ ਨੇ ਇੱਥੇ, ਜਿਹੜੇ ਬਾਹਰ ਪੁੰਨੀਆ, ਜਿਹੜਾ 31 ਮਾਰਚ ਨੂੰ ਜਿਹਨੇ ਬਿਆਨ ਦਿੱਤਾ ਸੀ ਵੀ ਖਾਲਿਸਤਾਨ ਦੇ 14 ਅਪ੍ਰੈਲ ਨੂੰ ਬਾਬਾ ਸਾਹਿਬ ਦੀ ਜਿਹੜੀ ਮੂਰਤੀਆਂ ਢਾਈ ਜਾਣਗੀ ਪੰਜਾਬ 'ਚ, ਇੱਥੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕ, ਇੱਥੇ Bim Armi ਤੇ ਭਾਰਤ ਏਕਤਾ ਮਿਸ਼ਨ ਦੇ ਜਿਹੜੇ ਹਾਂ ਸੰਸਥਾ ਚੱਲ ਰਹੀ ਹੈ, ਇਹ ਐਦਾਂ ਹੋਣ ਨਹੀਂ ਦੇਊਗੀ। ਆਪਾਂ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਮੰਨਦੇ ਹੁੰਦੇ ਆਪਾਂ ਉਹਦੀ ਵਿਚਾਰਧਾਰਾ ਤੇ ਚੱਲਦੇ ਹਾਂ। ਬਾਬਾ ਸਾਹਿਬ ਨੇ ਕਿਹਾ ਤਾਂ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਆਪਾਂ ਉਹਦੀ ਵਿਚਾਰਧਾਰਾ ਤੇ ਚੱਲ ਰਹੇ ਹਾਂ। ਜਦ ਮਨੂਵਾਦ ਸੋਚ ਦੇ ਜਿਹੜੇ ਲੋਕ ਇਹ ਚਾਹੁੰਦੇ ਆ ਵੀ ਇਹਨੂੰ ਆਪਸ 'ਚ ਭਾਈਚਾਰਾ ਆ ਤਾਂ ਆਪਣਾ ਸਾਂਝਾ ਨਹੀਂ ਹੋਣ ਦੇਣਾ, ਤੇ ਆਪਾਂ ਬਰਦਾਸ਼ਤ ਨਹੀਂ ਕਰੂੰਗੇ ਕਿਸੇ ਵੀ ਹਾਲਤ 'ਚ। ਜੈ ਭੀਮ, ਜੈ ਭਾਰਤ।
ਮੈਂ ਤਰਸੇਮ ਕੁਮਾਰ ਰਿੰਕੂ ਧੂਰੀ ਤੋਂ। ਜਿੱਥੇ ਵੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਕਿਤੇ ਵੀ ਕੋਈ ਨਿੱਕਾ ਜਾਂ ਵੱਡਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉੱਥੇ ਆਪਦੀ ਟੀਮ ਨੂੰ ਲੈ ਕੇ ਹਾਜ਼ਰ ਹੁੰਦੇ ਹਾਂ ਔਰ ਸਾਡਾ ਇੱਕੋ ਹੀ ਸੰਦੇਸ਼ ਹੈ ਜੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ।